ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਲ ਲੜਾਈ ਨਾਲ ਪਹੁੰਚਣਾ ਸਾਨੂੰ ਅਫਸਰ ਬਣਨਾ ਹੀ ਕੀ ਅਫਸਰ ਬਣਨਾ ਹੀ ਆ ਕੇ ਪੜ੍ਹਾਈ ਕਰਨੀ ਪੜ੍ਹਾਈ ਦੇ ਵਿੱਚ ਐਨ ਇੰਟੈਲੀਜੈਂਸ ਸੀ ਇੱਕ ਵਾਰੀ ਫੇਰ ਨਹੀਂ ਆਈ ਤਾਂ ਕਰਦੇ ਨੇ ਮੇਰੀ ਤਸ਼ਕੀਲ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਕਿਛ ਤੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ ਸਾਨੂੰ ਕਹਿੰਦੇ 4-5 ਹਜ਼ਾਰ ਦੀ ਕੈਪਟਨ ਲੱਗੇ 4 ਸਫੇਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ ਕਰ 6 ਦਿਨ ਹੋ ਗਿਆ ਅਜੇ ਹੋਏ ਮੰਗ ਕਰਦੇ ਆ ਸਰਕਾਰ ਕੋਲ ਕੇ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਉਹ ਤੁਹਾਡੇ ਪੈਰੀਆ ਤੇ ਜੱਫੀ ਪਾ ਕੇ ਮਿਲਦਾ ਸੀ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਿਹਾ ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੇ ਵੀ ਮੁੰਡੇ ਬਹੁਤ ਅਕੜੇ ਜਦੋਂ ਜਾਂਦੇ ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ ਕਦੋਂ ਇਹ ਬਾਹਰ ਜਾਂਦੇ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੇਰੇ ਕੋਈ ਸ਼ਾਲ ਕਿਤਰਾ ਮਾਰੇਗਾ ਕਿਉਂ ਮਾਰੇਗਾ ਉਹਨੂੰ ਕਮੀ ਥੋੜਾ ਕਿਸੇ ਗੱਲ ਦੀ ਉਹਨੂੰ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਦਿਨਾਂ ਦੇ ਕੋਈ ਘਰ ਨੇ ਪਿਛਲੇ 9 ਸਾਲਾਂ ਤੋਂ ਲਗਾਤਾਰ ਮਰਚੰਟ ਨਿਵੀ ਦੇ ਵਿੱਚ ਕੰਮ ਕਰ ਰਹੇ ਨੌਜਵਾਨ ਦੀ ਅਚਾਨਕ ਲਾਪਤਾ ਹੋਣ ਦੀ ਖਬਰ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ ਜਿਸ ਤੋਂ ਬਾਅਦ ਪਤਾਧਾਤ ਹੋਰੋਕੇ ਬੁਰਾ ਹਾਲ ਸਰਕਾਰ ਨੂੰ ਇੱਕੋ ਗੁਹੜ ਜਿਹੜੀ ਇਹ ਪਰਿਵਾਰ ਲਗਾ ਰਿਹਾ ਹੈ ਸਾਡੇ ਪੁੱਤਾਂ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਜਾਂ ਜੋ ਵੀ ਕਾਰਨ ਇਸ ਦਾ ਪਿੱਛਾ ਦਾ ਉਪਤਾ ਕੀਤਾ ਜਾਵੇ ਤੇ ਉੱਥੇ ਹੀ ਪਤਾਨ ਇੱਕ ਜਾਣਕਾਰੀ ਸਾਂਝੀ ਕੀਤੀ ਕਿ 16 ਜੂਨ ਨੂੰ ਫਾਦਰਸਡੇ ਮੌਕੇ ਉਹਦੇ ਪੁੱਤਰ ਦਾ ਲਾਸਟ ਫੋਨ ਔਨ 댓 ਫਾਦਰਸਡੇ ਦੀ ਵਿਸ਼ ਕਰਦਾ ਆਪਣੇ ਪਿਤਾ ਨੂੰ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਪੁੱਤਰ ਬਹੁਤ ਮਿਹਨਤੀ ਸੀ ਪਰ ਅਚਾਨਕ ਇੱਕ ਦਿਨ ਮਰਚੰਟ ਨੇਵੀ ਵਿੱਚੋਂ ਫੋਨ ਆਉਂਦਾ ਕਿ ਤੁਹਾਡੇ ਪੁੱਤਰ ਨੇ ਸਮੁੰਦਰ ਦੇ ਵਿੱਚ ਛਲਾਂਗ ਮਾਰ ਦਿੱਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਤੋਂ ਹੀ ਪੁੱਛਿਆ ਜਾਂਦਾ ਕਿ ਤੁਹਾਡੇ ਪੁੱਤਰ ਨੂੰ সুইਮਿੰਗ ਆਉਂਦੀ ਹੈ ਕਿ ਨਹੀਂ ਤੈਰਨਾ ਉਸ ਨੂੰ ਆਉਂਦਾ ਕਿ ਨਹੀਂ ਕਿ ਉਹ ਕਹਿੰਦੇ ਨੇ ਕਿ ਸਾਡੇ ਦਿਮਾਗ ਦੇ ਵਿੱਚ ਸਾਡੇ ਦਿਲ ਦੇ ਵਿੱਚ ਇੱਕ ਖਿਆਲ ਆਉਂਦਾ ਕਿ ਮਰਚੰਟ ਨੇਵੀ ਦੇ ਕਪਤਾਨ ਇਹ ਸਾਰੀਆਂ ਚੀਜ਼ਾਂ ਟ੍ਰੇਨਿੰਗ ਦੇ ਦੌਰਾਨ ਸਿਖਾਈਆਂ ਜਾਂਦੀਆਂ ਨੇ ਤੇ ਸਾਡੇ ਪੁੱਤਰ ਨੋਵੇ ਚ ਜਬ ਬਖੂ ਵੀ ਆਉਂਦੀਆਂ ਸੀ ਉਸ ਦੇ ਪਿਤਾ ਦੇ ਵੱਲੋਂ ਇਹ ਜਿਹੜਾ ਖੱਜਾ ਉਹ ਚੁਟਾਇਆ ਜਾ ਰਿਹਾ ਕਿਸ ਦੇ ਪਿੱਛੇ ਦੇ ਵਜ੍ਹਾ ਕੋਈ ਨਾ ਕੋਈ ਹੋਰ ਹੈ ਉਹਨਾਂ ਦਾ ਪੁੱਤਰ ਦੇ ਲਾਪਤਾ ਹੋਣ ਦਾ ਕਾਰਨ ਕੋਈ ਨਾ ਕੋਈ ਹੋਰ ਹੈ ਤੇ ਸਰਕਾਰ ਨੂੰ ਵੀ ਉਹ ਇਹੀ ਗੁਹਾਰ ਲਗਾ ਰਹੇ ਨੇ ਕਿ ਜਲ ਤੋਂ ਜਲਦ ਉਹਨਾਂ ਦੇ ਪੁੱਤਰ ਦੇ ਗਾਇਬ ਹੋਣ ਦੀ ਖਬਰ ਜਿਹੜੀ ਹੈ ਉਸ ਦਾ ਪੂਰੇ ਤਰੀਕੇ ਨਾਲ ਜਾਂਚਬੀਨ ਕੀਤੀ ਜਾਵੇ ਜਲ ਤੋਂ ਜਲਦ ਪਤਾ ਕੀਤਾ ਜਾਵੇ ਕਿ ਅਸਲ ਦੇ ਵਿੱਚ ਉਹਨਾਂ ਦਾ ਪੁੱਤਰ ਕਿੱਥੇ ਹੈ ਤੇ ਉਹਨਾਂ ਦੇ ਪੁੱਤਰ ਨਾਲ ਜਦੋਂ ਉਹਨਾਂ ਦੀ ਲਾਸਟ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਪੁੱਤਰ ਨੇ 1 ਮਹੀਨੇ ਦੇ ਲਈ ਕਰੇ ਹੋਣਾ ਸੀ ਉਸ ਨੌਜਵਾਨ ਨੇ ਆਪਣੀਆਂ ਛੋਟੀਆਂ ਜਿਹੜੀਆਂ ਨੇ ਅਪਲਾਈ ਕਰ ਦਿੱਤੀਆਂ ਸੀ ਤੇ ਉਸ ਤੋਂ ਬਾਅਦ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਮੇਂ ਬਿਤਾਉਣ ਦੇ ਲਈ ਉਸ ਨੌਜਵਾਨ ਨੇ ਆਪਣੇ ਘਰੇ ਵਾਪਸ ਆਉਣਾ ਸੀ ਪਰ ਪਰਿਵਾਰ ਜਿਹੜਾ ਹਲੇ ਤੱਕ ਆਪਣੇ ਪੁੱਤਰ ਦੀ ਉਡੀਕ ਕਰ ਰਿਹਾ ਕਿ ਕਦੋਂ ਉਹਨਾਂ ਦਾ ਨੌਜਵਾਨ ਪੁੱਤ ਘਰੇ ਆਏਗਾ ਕਦੋਂ ਆਪਣੇ ਮਾਪਿਆਂ ਦੇ ਨਾਲ ਸਮਾਂ ਗੁਜ਼ਾਰੇਗਾ ਪਰ ਹਜੇ ਤੱਕ ਉਸ ਦੀ ਕੋਈ ਵੀ ਖਬਰ ਸਾਹ ਜਿਹੜੀ ਸਾਹਮਣੇ ਨਹੀਂ ਆਉਂਦੀ ਤੇ ਉੱਥੇ ਤੋਂ ਆਂਦਾ ਸੀ ਇੱਕ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਡੀਵਾਲ ਵੀ ਪਰਿਵਾਰ ਨਾਲ ਮੁਲਾਕਾਤ ਕਰਨ ਲਈ ਪਹੁੰਚਦੇ ਨੇ ਪਰ ਉਹਨਾਂ ਨੂੰ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤਰ ਨੂੰ ਪਤਾ ਕੀਤਾ ਜਾਵੇ ਕਿ ਉਹ ਕਿੱਥੇ ਹੈ ਉਸਨੂੰ ਲੱਭਿਆ ਜਾਵੇ ਤੇ ਜਾਂ ਉਹਦੇ ਗਾਇਬ ਹੋਣ ਦੀ ਵਜ੍ਹਾ ਜਿਹੜੀ ਅਸਲ ਵਜ੍ਹਾ ਜਿਹੜੀ ਹੈ ਉਸਨੂੰ ਪਤਾ ਕੀਤਾ ਜਾਵੇ ਇਸ ਮਾਮਲੇ ਤੇ ਕਾਰਵਾਈ ਜਿਹੜੀ ਪੂਰੀ ਹੋਣੀ ਚਾਹੀਦੀ ਹੈ ਤਕਰੀਬਨ 9 ਸਾਲ ਤੋਂ ਇਹ ਨੌਜਵਾਨ ਮਰਚੰਟ ਨੇਮੂ ਦੇ ਵਿੱਚ ਆਪਣੀ ਸੇਵਾ ਨਿਭਾਇਆ ਸੀ ਜੋ ਕਿ ਅਚਾਨਕ ਲਾਪਤਾ ਹੋ ਜਾਂਦਾ ਹੈ ਮੇਰੇ ਤੇ ਮਾਮਲੇ ਹੋਵੇ ਜੀ ਮੇਰੀ ਚਪਤਰੀ ਜਾਂਚ ਕਰਾਈ ਜਾਵੇ ਮੈਨੂੰ ਉਰਕੀ ਚਾਹੀਦਾ ਹੈ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੇਰੀ ਜਾਂਚ ਕਰਾਓ ਮੇਰੇ ਬੱਚੇ ਦੀ ਜਿਹੜਾ ਇੰਨੀ ਮਿਹਨਤ ਕਰਕੇ ਐਨ ਅਫਸਰ ਬਣਿਆ ਕੋਈ ਬੰਦਾ ਨਹੀਂ ਬਹੁਤ ਮੁਸ਼ਕਲ ਨਾਲ ਇਨ ਪਹੁੰਚਣਾ ਸਾਨੂੰ ਉਹਨਾਂ ਨੇ ਅੱਛਾ ਅਫਸਰ ਬਣਨਾ ਹੈ ਚੀਫ ਅਫਸਰ ਬਣਨਾ ਹੈ ਆਗੇ ਪੜਾਈ ਕਰਨੀ ਪੜਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ ਇੱਕ ਵਾਰੀ ਫੇਰ ਨਹੀਂ ਆਇਆ ਤਾਂ ਕਰ ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ ਕਿੰਨੇ ਕੋਰਸ ਕੀਤੇ ਹਰ ਕੁਝ ਚੰਗੇ ਨੰਬਰਾਂ ਵਿੱਚ ਪਾਸ ਕੀਤੇ ਉਹਨੇ ਕੀ ਕਹਿ ਸਕਦੇ ਆ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ ਮੇਰੀ ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5 6 ਵਜੇ ਨਾਲ ਅੱਧਾ ਪੌਣਾ ਮਿੰਟ ਅਗਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ ਬੜੇ ਪਿਆਰ ਨਾਲ ਮੈਂ ਡੈਡੀ ਨੂੰ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਨ ਮਹੀਨੇ ਨੂੰ ਮਹੀਨੇ ਤੋਂ ਬਾਅਦ ਆਉਣਾ 13 ਨੂੰ 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ ਕਿਉਂਕਿ ਮੈਂ ਘਰ ਰਹਾਗਾ ਜਿਆਦਾ ਤੇਰ ਦੌਰ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ ਤੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸਟ ਘਟਾ ਜਿਹੜਾ ਫਿਰ ਮੈਨੂੰ ਮਹੀਨਾ ਰਹਿਣਾ ਪੈਣਾ ਇਹ ਤਾਂ ਮੈਂ 2 1/2 ਮਹੀਨੇ ਰਹਾਗਾ ਜੇ ਉਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦੇਤੀ ਤੇ ਬਸ ਲੈੜੋ ਇਹੋ ਗੱਲਾਂ ਚੱਲਦੀਆਂ ਰਹੀਆਂ ਬੜਾ ਖੁਸ਼ੀ ਦਾ ਫਾਦਰਡੇ ਅਸੀਂ ਫਾਦਰਡੇ ਤੇ ਵਿਸ਼ ਕੀਤਾ ਉਹਨੇ ਮੈਨੂੰ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਆਂ ਖਾਨ ਨੂੰ ਮੈਂ ਕਹਿੰਦਾ ਨਹੀਂ ਤੂੰ ਨਾ ਕਹੀਂ ਆਪ ਹੀ ਲੈਵਾਂਗੇ ਚਲੋ ਅਸੀਂ ਸਭ ਕੁਝ ਲਿਆਂਦਾ ਖਾਨ ਨੂੰ ਬੱਚਿਆਂ ਨੇ ਵੀ ਖਾਦਾ ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਅਗਲੇ ਮਹੀਨੇ ਆ ਜਾਣਾ ਵਾ ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਿ ਨਾ 17 ਤਰੀਕ ਨੂੰ ਤੇ 12:46 ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਇਹਨਾਂ ਛਾਲ ਮਾਰੀ ਹੈ ਫਿਰ ਕਹਿੰਦਾ ਨਹੀਂ ਉਹਦਾ ਪੈਰ ਫੇਸਲ ਗਿਆ ਫਿਰ ਕਹਿੰਦਾ ਨਹੀਂ ਜੀ ਉਹਦੇ ਉਹ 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 ਨੂੰ ਕਿਹਨਾ ਵੇਖਿਆ ਸੀ ਕਿਸੇ ਨੇ ਪਹਿਲਾਂ ਕਿਹਨਾ ਵੇਖਿਆ ਕਿਸੇ ਨੇ ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ ਅਹੀਂ ਟਾਇਰ ਸੁੱਟੇ ਕਿਉਂਕਿ ਜਿਸ ਜਗ੍ਹਾ ਤੇ ਕੋਰਟ ਤੇ ਡੰਮਰਾ ਕੋਰਟ ਤੇ ਪਾਣੀ ਬਹੁਤ ਘੱਟ ਹੁੰਦਾ ਉਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ ਪਰ ਉਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵਸਤੂ ਬਾਹਰ ਆ ਛੁੜ ਕੇ ਕਹਿੰਦੇ بڑے ਕੈਮਰੇ ਲਾਏ ਆ ਬੜੀਆਂ ਕਿਨਾ ਕਿਨਾ ਬੋਟਾਂ ਲਾਈਆਂ ਬੜੇ ਹੈਲੀਕਾਪਟਰ ਲਾਏ ਆ ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚਫਰੇ ਤੇ ਉਹਦਾ ਕੋਈ ਥੋ ਪਤਾ ਨਹੀਂ ਲੱਗਾ ਸਾਨੂੰ ਅਜੇ ਤੱਕ ਆ 6 ਦਿਨ ਹੋ ਗਿਆ ਆ ਜੇ ਹੋਈ ਮੰਗ ਕਰਦੇ ਆ ਸਰਕਾਰ ਕੋਲ ਕੇ مالک ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ ਕਿੰਨੇ ਸਾਲ ਹੋ ਗਏ ਸੀ ਉਹਨੂੰ ਜੌਬ ਕਰਦੇ ਜੌਬ ਕਰਦੇ 9 ਸਾਲ ਹੋ ਗਈ ਸੀ ਉਹਨੂੰ 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆ ਜੋ ਗਿਆ ਪਹਿਲਾਂ ਤੇ ਕੱਚਾ ਹੀ ਰਹਿੰਦੇ ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਝ ਵੀ ਉਹਦੀ ਸੈਲਰੀ ਬਹੁਤ ਘੱਟ ਹੁੰਦੀ ਹੈ ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿੱਦਾਂ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਕੋਈ ਜਿੰਦੀ ਕੋਈ ਤਾਂ ਹੈ ਹੀ ਨਹੀਂ ਜੀ ਗੱਲ ਮਤਲਬ ਕਹਿੰਦਾ ਵੀ ਤੁਸੀਂ ਠੀਕ ਹੈ ਮਿਲ ਪੈਂਦੇ ਕੋਈ ਬੰਦਾ ਵੀ ਇਹਨੂੰ ਮਿਲਦਾ ਤੇ ਕਿੰਨਾ ਖੁਸ਼ ਹੁੰਦਾ ਸੀ ਉਹ ਤੁਹਾਡੇ ਪੈਰੀਆ ਤੇ ਜੱਫੀ ਪਾ ਕੇ ਮਿਲਦਾ ਸੀ ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ ਕਹਿੰਦਾ ਮੈਂ ਤੁਹਾਨੂੰ ਦੱਸਣਾ ਵੀ ਜਿੰਨੇ ਵੀ ਮੁੰਡੇ ਜਦੋਂ ਜਾਂਦੇ ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ ਉਦੋਂ ਇਹ ਬਾਹਰ ਜਾਂਦੇ ਆ ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿੰਨੇ ਛੋਟੇ ਕਰੂ ਸੀ ਨਾ ਕਿਉਂਕਿ ਆਪ ਵੀ ਕਰੂਛ ਰਿਹਾ ਸੀ ਉਹ ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕੇਟਰ ਪੈਕੇਟ 버ਗਰ ਨਿਊਡ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ ਕਿਉਂਕਿ ਉਹਨੇ ਮੈਂ ਸਮਝ ਹੰਡਾਇਆ ਸੀਗਾ ਉਹ ਹੁਣ ਮੈਨੂੰ ਵੀ ਉਹ ਕਹਿੰਦਾ ਵੀ ਡੈਡੀ ਕਹਿੰਦਾ ਚਲੋ ਛੋਟੇ ਹੁੰਦੇ ਤਾਂ ਮੈਂ ਤੁਹਾਨੂੰ ਪੱਕਾ ਚਲੋ ਮਾਲਕ ਕਰਨ ਨੂੰ ਕਿ ਕਈ ਬੱਚੇ ਨਹੀਂ ਹੁੰਦੇ ਇਹ ਤੇ ਪੜ੍ਹਾਈ ਕਰ ਕਰਕੇ ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ ਕਿੱਥੇ ਕਿਹੜੇ ਕੰਪਨੀ ਚ ਨਹੀਂ ਗਿਆ ਕਿੱਥੇ ਨਹੀਂ ਗਿਆ ਅਰਜنٹਾਈਨਾ ਗਿਆ ਰਸ਼ੀਆ ਗਿਆ ਮਲੇਸ਼ੀਆ ਗਿਆ ਸਿੰਗਾਪੁਰ ਗਿਆ ਸਾਊਥ ਅਫਰੀਕਾ ਗਿਆ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਸਰਕਾਰ ਤੋਂ ਜਾਂਚ ਮੈਂ ਮੰਗੇ ਹੋਈ ਕਰਦਾ ਜਾਂਚ ਸਰਕਾਰ ਕੋਲੋਂ ਕਿ ਇਹ ਕਰ ਸਕਦਾ ਮੰਗ ਮੇਰੇ ਵੀ ਜਾਂਚ ਕਰਾਈ ਜਾਵੇ ਦੀ ਤੇ ਕਿਹੜੀ ਗੱਲ ਹੋਈ ਹੈ ਕਿਸ ਕੋਲੋਂ ਕੁਝ ਮਤਲਬ ਹੈ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਕੰਮ ਨਹੀਂ ਕਰ ਸਕਦਾ ਕਿ ਮੇਰੇ ਕੋਈ ਛਾਲ ਕਿਤਰਾ ਮਾਰੇਗਾ ਕਿਉਂ ਮਾਰੇਗਾ ਉਹਨੂੰ ਕਮੀ ਥੋੜਾ ਕਿਸੇ ਗੱਲ ਦੀ ਉਹਨੂੰ ਗੱਡੀਆਂ ਦੀ ਕਮੀ ਆ ਉਹਨੂੰ ਪੈਸੇ ਦੀ ਕਮੀ ਉਹਨੂੰ ਘਰ ਦੀ ਕਮੀ ਆ ਦੋ ਦੋ ਤਿੰਨ ਦਿਨਾਂ ਦਾ ਕੋਈ ਘਰ ਨਹੀਂ ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣਾਂ ਬੈਲ ਸੈਟਰਡੇ ਨੇ ਕੋਈ ਭੈਣ ਦੇ ਜੇ ਇੱਕ ਕੁੜੀ ਮੇਰੀ ਆ ਪਾਰਟਿਸਿਮਿਜ਼ਮ 'ਚ ਆ ਦੂਜੀ ਕਿਹਨਾ ਮੇਰੀ ਕੁੜੀ ਆ ਕਿਨਾ ਕੈਨੇਡਾ ਵਾ ਬੀਟਾ ਕੀਤੀ ਐ ਐਮਬੀਏ ਕੀਤੀ ਆ ਆਈਟੀ ਕੀਤੀ ਆ ਮੈਂ ਟੈਕਸੀ ਡਰਾਈਵਰ ਆ ਪਾਈ ਛੋਟਾ ਜਿਹਾ ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ ਛੋਟੇ ਜਿਹੇ ਕੰਮ ਤੋਂ ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਚੌਕ ਕਰਦੀ ਹੈ